ਦਿੱਤੀ ਆ।
ਪਾਣੀ ਖੜਾ ਲਾਗੇ ਲਾਗੇ ਕਿਤੇ ਵਾਹਵਾ ਪਿਆ ਮੀਂਹ।
ਹਾਂ ਹੂੰ ਆਪਾਂ ਆ ਗਏ ਸੀਗੇ ਜੀ ਰਾਤ ਘਰੇ ਪਿੰਡ, ਤੇ ਆਪਣਾ ਕੱਲ ਵੀਡੀਓ ਬਣਾਉਣ ਦਾ ਸਾਡਾ ਟਾਈਮ ਨਹੀਂ ਲੱਗਾ। ਉਹ ਤੋਂ ਬਾਅਦ ਹੋਵੇ ਅੱਛਾ ਬਾਈ, ਇਹ ਤੁਹਾਡੇ ਪਿਓ ਦੀ ਨਹੀਂ ਗੀ, ਰੁਪਈਏ ਸਾਡੇ ਲੱਗੇ ਤੇ ਬੱਤੀ ਤੇਤੀ ਲੱਖ।
ਹਾਂ, ਮਿਹਨਤ ਕਰਨ ਗਏ, ਹੁਣ ਨੌਕਰੀ ਕਰਨ ਥੋੜੀ ਗਏ ਕਿਸੇ ਨਾਲ।
ਇਹ ਤਾਂ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਚੱਲੀ ਜਾਂਦੀ ਹੈ ਜੀ ਮਸ਼ੀਨ ਆਪਣੀ। ਤੇ ਗਰਮੀ ਦਾ ਵੀ ਕਹਿਰ ਇੰਨਾ ਨਾ ਮੰਨਾ ਪੁੱਛੋ ਨਾ, ਜਿੰਨੀ ਗਰਮੀ ਨੇ ਅੱਤ ਕਰਾਈ ਪਈ ਆ। ਇੰਜਣ ਵੀ ਐ ਨੱਬੇ ਪਚਾਨਵੇਂ ਤੇ ਰਹਿੰਦਾ, ਸੌ ਨੂੰ ਵੀ ਹੱਥ ਲਾ ਜਾਂਦਾ ਕਿਤੇ ਕਿਤੇ। ਇੰਨੀ ਗਰਮੀ ਆ, ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਆ। ਇੱਕ ਮੱਕੀਆਂ ਦਾ ਭੜਾਸ ਆ, ਹਵਾ ਨਹੀਂ ਲੱਗਦੀ ਕਿਸੇ ਪਾਸਿਓਂ। ਤੇ ਬਾਕੀ ਹੁਣ ਕੰਮ ਨੇ ਪੂਰਾ ਕੱਸ ਫੜਿਆ ਹੋਇਆ ਪੂਰਾ। ਹਰੇਕ ਘਰ ਦਾ ਜਿਵੇਂ ਐਂ ਹੁੰਦਾ, ਜਿਵੇਂ ਮੱਕੀ ਤਾਂ ਹੁੰਦੀ ਆ ਖੁੱਲੀ ਡੁੱਲੀ ਇਹਨਾਂ ਲੋਕਾਂ ਕੋਲੇ, ਮੱਕੀ ਤਾਂ ਬਹੁਤ ਆ, ਪਰ ਵਢਾਉਣੀ ਥੋੜ੍ਹੀ ਥੋੜ੍ਹੀ ਕਰਕੇ ਹੁੰਦੇ ਆ। ਉਹ ਟਰਾਲੀਆਂ ਟਰੂਲੀਆਂ ਵੀ ਗਾਂਹ ਖਾਲੀ ਹੋਣੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। ਤੇ ਟੈਂਕ ਭਰ ਗਿਆ, ਮਾਰੀ ਜਾਂਦਾ ਹਾਰਨ ਬੰਦਾ ਆਪਣਾ। ਤੇ ਉਹ ਆਉਂਦੀ ਟਰਾਲੀ। ਜਿਸ ਹਿਸਾਬ ਤੇ ਹੁਣ ਮੌਸਮ ਕਰੀ ਰੱਖ ਬੈਠਾ ਰੱਬ, ਮੀਂਹ ਤੇ ਤੂਫਾਨ ਵੀ ਦੱਸਦੇ ਆ, ਕਿਸੇ ਪਾਸਿਓਂ ਸਾਹ ਨਹੀਂ ਲੈਣ ਦੇਣਾ। ਜੇ ਗਰਮੀ ਆ ਤੇ ਗਰਮੀ ਕਹਿਰ ਦੀ ਸਿੱਟਣੀ ਆ, ਤੇ ਜਦੋਂ ਮੀਂਹ ਪਾਉਣ ਲੱਗ ਗਿਆ ਤੇ ਮੀਂਹ ਕਹਿਰ ਦਾ ਸਿੱਟਣ ਲੱਗ ਜਾਣਾ। ਤੇ ਮਾੜਾ ਮੋਟਾ ਚਲੋ ਬਾਕੀ ਮੱਕੀਆਂ ਮੁੱਕੀਆਂ ਵੱਢੀਆਂ ਜਾਣ, ਗਰਮੀ ਦਾ ਝੱਲ ਲਾਂਗੇ। ਜੇ ਮੀਂਹ ਜੇ ਮੀਂਹ ਪੈ ਗਿਆ ਤੇ ਬੁਰਾ ਹਾਲ ਹੋ ਜਾਣਾ, ਟੋਭਾ ਹੋ ਜਾਣਾ, ਤੇ ਆਪਣਾ ਮੱਕੀਆਂ ਵੀ ਡਿੱਗਣ ਦਾ ਡਰ ਆ ਫਿਰ। ਬਾਕੀ ਇੱਕ ਹੋਰ ਸੁਣਾਓ ਤੁਸੀਂ, ਦੱਸਿਆ ਜੇ ਜੀ ਕਿਹੜੇ ਕਿਹੜੇ ਏਰੀਏ 'ਚ ਚੱਲ ਪਈ ਆ ਮੱਕੀ। ਆਪਾਂ ਤਾਂ ਜਿਹੜੇ ਏਰੀਏ 'ਚ ਚੱਲਦੇ ਪਏ ਆ, ਮਸ਼ੀਨ ਆਪਣੀ ਚੱਲਦੀ ਆ, ਉਸ ਏਰੀਏ 'ਚ ਤਾਂ ਫੁੱਲ ਜ਼ੋਰ ਦਾ ਕੰਮ, ਪੂਰਾ ਜ਼ੋਰ ਤੇ ਕੰਮ ਫੜਿਆ ਹੋਇਆ। ਤੇ ਪਿੰਡੋਂ ਵੀ ਹੁਣ ਤਾਂ ਫੋਨ ਆਉਣ ਲੱਗ ਗਏ ਆ, ਹਫ਼ਤੇ ਕੁ ਨੂੰ ਪਿੰਡ ਵੀ ਚੱਲ ਪੈਣਾ ਕੰਮ, ਬਾਕੀ ਉੱਥੇ ਚੱਲ ਕੇ ਚਲਾਵਾਂਗੇ। ਆ ਗਏ ਫੋਰਮੈਨ ਸਾਹਿਬ। ਕਿੱਦਾਂ ਫੋਰਮੈਨ ਸਾਹਿਬ, ਭਰਿਆ ਖੜਾ ਟੈਂਕ?
ਵਧੀਆ ਫੁੱਲ ਨਾਸੇ ਤੂੰ ਲਿਆਂਦਾ ਪਿਆ ਤੇ।
ਤੇ ਗਰਮੀ ਨੇ ਵੀ ਹੱਥ ਕਰਾ ਛੱਡੀ ਏ।
ਹਾਂ, ਹੋਰ ਬਾਈ ਜੀ।
ਆਪਾਂ ਆ ਗਏ ਸੀਗੇ ਜੀ ਰਾਤ ਘਰੇ ਪਿੰਡ, ਤੇ ਆਪਣਾ ਕੱਲ ਵੀਡੀਓ ਬਣਾਉਣ ਦਾ ਸਾਡਾ ਟਾਈਮ ਨਹੀਂ ਲੱਗਾ ਉਹ ਤੋਂ ਬਾਅਦ। ਤੇ ਇੱਥੋਂ ਬਹੁਤ ਫੋਨ ਆਈ ਜਾਂਦੇ ਸੀਗੇ ਬਾਈਆਂ ਦੇ, ਉਹ ਕਹਿੰਦੇ ਬਾਈ ਯਾਰ ਵੱਢ ਦਿਓ। ਉੱਥੋਂ ਇੱਕ ਵਾਰੀ ਤਾਂ ਜਿਹੜਾ ਹੁਣ ਆਲੂਆਂ ਉਲੂਆਂ ਵਾਲੀ ਮੱਕੀ ਸੀਗੀ ਜਿਹੜੀ, ਉਹ ਹਜੇ ਪੰਜ ਸੱਤ ਦਿਨ ਲੈਂਦੀ ਆ। ਤੇ ਆਪਣਾ ਸਬਜ਼ੀਆਂ ਸੁਬਜ਼ੀਆਂ ਵਾਲੀ ਜਿਹੜੀ ਪਹਿਲਾਂ ਮੱਕੀ ਸੀਗੀ ਉਹ ਵੱਢੀ ਵੱਢੀ ਗਈ ਸਾਰੀ, ਕਮਾਦ ਵਾਲੀ ਸਾਰੀ ਵੱਢੀ ਗਈ। ਤੇ ਹੁਣ ਉਹ ਉਹਨਾਂ ਦੀ ਦੂਜੇ ਆਪਣੇ ਜਿਨ੍ਹਾਂ ਦੇ ਆਪਾਂ ਗਏ ਹੋਏ ਆ ਉੱਥੇ ਦੁਆਬੇ ਜਿਨ੍ਹਾਂ ਦੇ ਪਿੰਡ, ਉਹਨਾਂ ਦੀ ਦੂਜੀ ਮੱਕੀ ਹਜੇ ਦਸ ਸੱਤ ਸੱਤ ਅੱਠ ਦਿਨ ਲੈਂਦੀ ਆ। ਮੈਂ ਕਿਹਾ ਚੱਲ ਉਹਨੇ ਪਿੰਡ ਵੱਢ ਜਾਂਦੇ ਆ, ਇੱਕ ਤਾਂ ਆਪਦੀ ਰਹਿੰਦੀ ਥੋੜ੍ਹੀ ਵੱਢਣ ਵਾਲੀ। ਤੇ ਪਰੇ ਨੂੰ ਰੱਖ, ਪਰੇ ਨੂੰ ਕਹਿ, ਪਰੇ ਨੂੰ ਪਰੇ ਨੂੰ ਪਰੇ ਨੂੰ, ਹੋਰ ਪਰੇ ਨੂੰ ਬਾਈ ਤੋਂ ਸਿੱਧੀ ਜਾਣ ਦੇ। ਤੇ ਚੱਲੇ ਆ ਉਰੇ ਨੂੰ, ਉਰੇ ਨੂੰ ਮੇਰੇ ਵੱਲ ਨੂੰ ਵੱਟ ਲਾ, ਬਸ ਬਸ ਥੋੜੀ ਹੋਰ ਆਉਣ ਦੇ ਬਸ। ਤੇ ਹੁਣ ਚੱਲਦੇ ਆ ਆਪਾਂ ਆਪਣੇ ਨਾਲ ਦੇ ਪਿੰਡ ਜਨੇਰ, ਉੱਥੇ ਵੱਢਣੀ ਆ। ਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਤੇ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਦਿਖਾਉਣੇ ਤੁਹਾਨੂੰ ਇੱਥੇ ਇੱਥੋਂ ਵਾਲੀਆਂ ਵੀ ਮੱਕੀਆਂ ਦਾ ਝਾੜ ਕਿਵੇਂ ਕਿਵੇਂ ਰਹਿੰਦਾ, ਕਿਵੇਂ ਕੀ ਗੱਲ ਆ, ਕੀ ਬਾਤ ਆ। ਚਲੋ ਠੀਕ ਹੈ ਜੀ। ਹੋ ਜੀ ਪਹੁੰਚ ਗਏ ਆ ਜੀ ਜਿਹੜੇ ਬਾਈਆਂ ਦੇ ਵੱਢਣੀ ਇੱਥੇ ਆਹ ਮੱਕੀ ਆ। ਹਾਂ ਵੀ ਗੋਰਿਆ, ਹੁਣ ਤਾਂ ਨੇੜੇ ਨੇੜੇ ਮਿਲਣ ਲੱਗ ਗਿਆ ਕੰਮ ਹੈ,
ਠੀਕ ਆ ਜੀ। ਮੈਂ ਨਜ਼ਾਰੇ ਹੀ।
ਨੇੜੇ ਵਧੀਆ ਕਿ ਨਹੀਂ?
ਮੈਂ ਤਾਂ ਨਜ਼ਾਰਾ ਹੀ।
ਹਾਂ ਚਲੋ ਨਾ ਢੋਲੇ ਦੀਆਂ ਲਾ ਲੈਂਦਾ ਬੰਦਾ। ਬਾਬਾ ਹੁਣ ਮੀਂਹ ਮੂੰਹ ਪਾ ਦੇਣਾ ਕਿਤੇ, ਥੋੜਾ ਜਿਹਾ ਠੰਡਾ ਕਰਦੇ ਮੌਸਮ, ਬੁਰੇ ਹਾਲ ਆ, ਬੰਦੇ ਬਿਮਾਰ ਹੋਈ ਜਾਂਦੇ ਆ।
ਮੌਸਮ ਵੀ ਠੰਡਾ ਅੱਜ।
ਹਾਂ ਕੁਛ ਫਰਕ ਆ ਪਰ ਇੰਨਾ ਵੀ ਨਹੀਂ। ਲੰਮੇ ਹੀ ਆ ਸਿਆੜ, ਉਹਨੂੰ ਕਹਿ ਲੰਮੇ ਹੀ ਆ ਸਿਆੜ। ਹਾਂ ਕਰ ਲਈ ਚੱਲੀ ਜਾਂਦੀ ਜੀ ਮਸ਼ੀਨ। ਇੱਕ ਨਾ ਅਸੀਂ ਆਹ ਰੱਖੀ ਆ ਫਰਿੱਜ ਨਾਲ ਆਪਦੇ, ਇਹ 'ਚ ਸਵੇਰੇ ਬਰਫ਼ ਪਾ ਲਈਦੀ ਆ ਤੇ ਆਈਸ ਬਾਕਸ ਆ, ਤੇ ਪਾਣੀ ਸਾਰੀ ਦਿਹਾੜੀ ਠੰਡਾ ਰਹਿ ਰਹਿੰਦਾ ਇਹਦੇ 'ਚ।
ਹਾਂ। ਹੂੰ।
ਤੇ ਹੁਣ ਆਪਣੇ ਪਿੰਡ ਵੱਢੀ ਜਾਂਦੇ ਆ।
ਗਲੋਟੀ।
ਹਾਂ ਉਹ ਇੱਕ ਸਾਨੂੰ ਬੰਦਾ ਹੀ ਮਿਲੇ, ਮੱਕੀ ਵੱਢ ਗਏ ਸੀ ਉਹਨਾਂ ਦੀ, ਤੇ ਹੁਣ ਜਿੱਥੇ ਟੈਂਕ ਭਰ ਜਾਣਾ ਉੱਥੇ ਹੀ ਬੰਦੇ ਨੇ ਹਾਰਨ ਮਾਰਨਾ ਜਾ ਕੇ। ਸਾਨੂੰ ਕਹਿੰਦੇ ਤੁਸੀਂ ਭਜਾਉਣੇ ਬਹੁਤ ਆ ਮਸ਼ੀਨ, ਮਸ਼ੀਨ ਨਹੀਂ ਤੁਸੀਂ ਮਤਲਬ ਸਾਨੂੰ ਬਹੁਤ ਭਜਾਉਂਦੇ ਆ ਕਿ ਅਸੀਂ
ਇੰਨਾ ਤਾਂ ਅਸੀਂ ਕਿਤੇ ਆਂਦੇ ਖਪੇ ਹੀ ਨਹੀਂ ਜਿੰਨਾ ਤੁਸੀਂ ਸਾਨੂੰ ਖਪਾਤਾ ਚੌਂ ਕਿੱਲਿਆਂ 'ਚ।
ਕਦੇ ਹਾਰਨ ਕਿਤੇ ਮਾਰ ਦਿੰਦੇ ਜਾ ਕੇ, ਕਦੇ ਕਿਤੇ।
ਆਹੋ,
ਮਸ਼ੀਨ ਵਾਲੇ ਤਾਂ ਹਾਰਨ ਉੱਥੇ ਹੀ ਮਾਰਨਾ ਜਿੱਥੇ ਮੱਕੀ ਪੱਕ, ਜਿੱਥੇ ਟੈਂਕ ਭਰ ਗਿਆ ਮੱਕੀ ਨਾਲ। ਮੈਂ ਚਲੋ ਭਾਈ, ਲੋਕ ਭਾਲਦੇ ਆ ਕਿ ਦਾਣੇ ਵੀ ਕਢਾ ਕੇ ਦਿਓ ਤੇ ਮੰਡੀ ਵੀ ਸਟਾ ਕੇ ਆਓ।
ਬਹੁਤ ਦੁਖੀ ਹੋਏ ਸਾਲੇ। ਹੂੰ।
ਸਾਰਾ ਠੇਕਾ ਹੀ ਮਸ਼ੀਨ ਵਾਲਿਆਂ ਦਾ। ਜੇ ਪੰਤਾਲੀ ਸੌ ਰੁਪਈਆ ਦੇਣਾ ਤੇ ਅਸੀਂ ਠੇਕਾ ਹੀ ਮਾਰ ਲੈਣਾ ਤੁਹਾਡੇ ਨਾਲ।
ਨਹੀਂ, ਉਹਨਾਂ ਦੀ ਤਾਂ ਹਿੰਮਤ ਹੀ ਨਹੀਂ ਵੀ ਟਰੈਕਟਰ ਲਿਜਾ ਕੇ ਲਾ ਦਈਏ ਦੁਬਾਰਾ।
ਯਾਰ ਚਿੱਟਾ ਲਾਉਂਦੇ ਸੀਗੇ ਉਹ, ਨਸ਼ੇੜੀ ਸੀਗੇ।
ਹਾਂ, ਹੁਣ ਆਪਾਂ ਵੀ ਤੁਰੇ ਫਿਰੀਦਾ ਸਾਰਾ ਦਿਨ।
ਹਾਂ, ਸਾਰੀ ਦਿਹਾੜੀ ਭਕਾਈ ਕਰਦੇ ਹੀ ਆ। ਉਹਨਾਂ ਨੂੰ ਤਾਂ ਐ ਸੀ ਅਸੀਂ ਛਾਵੇਂ ਬੈਠੇ ਰਹੀਏ, ਦਾਣੇ ਵੀ ਪਵਾ ਦਿਓ ਤੇ ਸਾਨੂੰ ਖਪਾਉਣ ਵੀ ਨਾ ਹੋਵੇ। ਮੈਂ ਕਿਹਾ ਬਾਈ ਇਹ ਤੁਹਾਡੇ ਪਿਓ ਦੀ ਨੀ ਗੀ, ਰੁਪਈਏ ਸਾਡੇ ਲੱਗੇ ਤੇ ਬੱਤੀ ਤੇਤੀ ਲੱਖ।
ਹਾਂ, ਮਿਹਨਤ ਕਰਨ ਗਏ, ਹੁਣ ਨੌਕਰੀ ਕਰਨ ਥੋੜੀ ਗਏ ਕਿਸੇ ਨਾਲ ਯਾਰ।
ਹਾਂ, ਉਹੀ ਤਾਂ ਹੈ।
ਹਾਂ
ਬਾਕੀ ਕੁੱਤਾ ਵੀ ਆਨੰਦ ਮਾਣਦਾ ਪਾਣੀ ਦਾ, ਗਰਮੀ ਹੈਗੀ ਆ ਬੜੀ।
ਯਾਰ, ਆਪਣੇ ਵੇਖ ਲਾ ਮੂੰਗੀ ਸੁੱਕ ਗਈ ਉਧਰ ਗੰਗਾ ਨਗਰ ਵੱਲ ਕਿੱਦਾਂ ਦੀ ਹੁੰਦੀ ਹੈ ਨਾ।
ਨਹੀਂ, ਸਪਰੇਅ ਮਾਰੀ ਆ ਇਹ ਸਪਰੇਅ।
ਹੈਂ, ਤੇ ਪੁੱਛ ਲਈਏ ਇਹਨੂੰ ਵੀ ਵੱਢਣੀ ਤੇ ਵੱਢ ਦਿੰਦੇ, ਕਟਰ ਦੂਜਾ ਲਾਇਆ ਉਹਨੇ।
ਨਹੀਂ, ਮਸ਼ੀਨ ਇਹਨਾਂ ਕੋਲ ਆਪਦੀ ਹੈਗੀ ਆ। ਇਹ ਸਮੀਨ ਇਹਨਾਂ ਕੋਲੇ ਆਪਦੀ ਵੀ ਹੈਗੀ ਆ।
ਉਹ ਲਿਆਉਣੀ ਪੈਣੀ ਆ, ਆਪਾਂ ਇੱਥੇ ਖੜੇ ਆ।
ਉਹ ਵੀ ਤਾਂ ਕੱਟ ਰਹੇ ਹੋਣਗੇ ਟਰਾਲੀ ਪਿੱਛੇ, ਜੀਪ ਪਿੱਛੇ ਪਾ ਲਿਆਉਣੇ ਜਾ ਕੇ।
ਹੋਰ ਕੀ।
ਇਹ ਮਾਰੀ ਆ ਸਪਰੇ, ਪਰ ਇਹਦੇ ਇਹ ਮੱਚ ਗਈ, ਇਹਦੇ ਪੱਲੇ ਹੀ ਕੁਛ ਨਹੀਂ ਰਿਹਾ
ਹਮ, ਦਾਣਾ ਵੀ ਸੁੱਕ ਜਾਂਦਾ ਦਵਾਈ ਮੇਰੀ ਯਾਰ, ਜ਼ਹਿਰ ਹੀ ਖਾਣਾ ਭੈਣ ਚੋ।
ਨਾ। ਇਹ ਖਾਣ ਜੋਗੀ ਰਹਿਣੀ ਆ, ਜੇ ਮੰਡੀ ਜਾ ਕੇ ਵਿਕੂਗੀ, ਵਿਕਣੀ ਵੀ ਸੌ ਦੋ ਸੌ ਘੱਟ ਕੇ ਆ ਇਹ।
ਯਾਰ ਇਹਦੇ ਇਸ ਸਪਰੇਅ ਨਾਲ ਨਾ ਦਾਣਾ ਇਕੱਠਾ ਹੋ ਜਾਂਦਾ ਬਾਈ।
ਹਾਂ, ਮੱਚ ਜਾਂਦਾ ਇਕੱਠਾ ਹੋ ਕੇ, ਇਹ ਖਾਣ ਵਾਲੀ ਰਹਿੰਦੀ ਨਹੀਂ ਮੁੜ ਕੇ ਵਪਾਰੀ।
ਹਾਂ, ਡੰਗਰਾਂ ਨੂੰ ਪੈ ਜੂਗੀ, ਡੰਗਰ ਵੀ ਵਿਚਾਰੇ ਸੱਚ, ਡੰਗਰਾਂ ਦਾ ਵੀ ਦੁੱਧ ਹੀ ਆ ਪੀਣਾ।
ਹਾਂ, ਡੰਗਰਾਂ ਵੀ ਤਾਂ ਜਾਨ ਆ ਉਹਨਾਂ 'ਚ। ਚਲੋ ਜਿਵੇਂ ਜਿਵੇਂ ਕਿਸੇ ਦੀ ਸੋਚਣੀ ਆ। ਗਰਮੀ ਤਾਂ ਨਾ ਵੱਟ ਕੱਢੀ ਜਾਂਦੀ ਨਾਲੇ।
ਬਹੁਤ ਬੁਰਾ ਹਾਲ ਆ ਬਾਈ ਸਾਹਿਬ।
ਆਹ ਹਜੇ ਆਪਣੀ ਆਊਗੀ ਮੱਕੀ ਘੱਟ ਤੋਂ ਘੱਟ ਵੀ ਬਾਹਲਾ ਨਹੀਂ ਤਾਂ ਦੋ ਮਹੀਨਿਆਂ ਨੂੰ, ਦੋ ਮਹੀਨੇ ਆਰਾਮ ਨਾਲ ਲੈ ਜਾਣੇ ਨੇ। ਇਹਦਾ ਹਜੇ ਨਿਸਰਨ ਵੀ ਨਹੀਂ ਲੱਗੀ। ਉਹ ਲੱਗੇ ਹੋਏ ਵੱਢਣ।
ਲਓ ਜੀ, ਉਹਨੂੰ ਕਹਿੰਦੇ ਆ ਕਿ ਰੱਬ ਨੇ ਸੋਹਣੀ ਲਈ ਖੀਰੀ, ਆ ਹੀ ਗਿਆ ਮੀਂਹ।
ਹੋ ਹੀ ਗਿਆ ਠੰਡਾ।
ਨਾ ਬੜੀ ਗਰਮੀ ਸੀਗੀ ਵੇ ਮਾਲਕਾ।
ਮੱਕੀ ਆਪਣੇ ਲਈ ਵਧੀਆ ਹੋ ਗਿਆ ਵੱਢ ਲਈ ਕਿ ਨਹੀਂ?
ਹਾਂ, ਚੰਗੇ ਰਹਿ ਗਏ, ਵੱਢ ਲਈ ਅੱਜ।
ਹਾਂ।
ਬਾਕੀ ਤੇ ਵਿਹਣੇ ਹਣ ਸਵੇਰੇ। ਪਰ ਮੱਕੀ ਦਾ ਤਾਂ ਇਹ ਹੁੰਦਾ ਕਿ ਮੀਂਹ ਪੈ ਜਾਏ, ਪਤਾ ਨਹੀਂ ਘੰਟੇ ਬਾਅਦ ਹੀ ਚੱਲ ਪੈਂਦੀ ਹੈ ਮੱਕੀ ਤੇ ਤਾਂ, ਹਨਾ?
ਹੂੰ।
ਬਾਹਲਾ ਤਾਂ ਨਹੀਂ ਹੁੰਦਾ ਮੱਕੀ 'ਚ ਕੋਈ ਲੱਗੇ।
ਹਾਂ, ਨਾ ਨਾ ਜ਼ਿਆਦਾ ਨਹੀਂ।
ਮੀਂਹ ਵੀ ਹੁਣ ਚੰਗਾ ਸੁੱਟਿਆ ਰੱਬ ਨੇ, ਮਤਲਬ ਛੜਕਾ ਛੰਬਾ ਜਿਹਾ ਵਾਹ ਵਾ, ਪਰ ਵਾਹਵਾ ਧਰਤੀ ਗਿੱਲੀ ਕਰ ਹੀ ਦਿੱਤੀ ਆ।
ਨਹੀਂ ਘੱਟ। ਪਾਣੀ ਖੜਾ ਲਾਗੇ ਲਾਗੇ ਕਿਹੜਾ ਵਾਹਵਾ ਪਿਆ ਮੀਂਹ।
ਹਾਂ ਹੂੰ ਤੇ ਅਸੀਂ ਗਏ ਮਾੜਾ ਧਰਮਕੋਟ ਨੂੰ, ਮੁੜੇ ਆਉਣੇ ਤੇ ਧਰਮਕੋਟ ਹੈ ਨਹੀਂ ਸੀਗਾ ਮੀਂਹ, ਇੱਥੇ ਕੋਟ ਆ ਕੇ ਹੀ ਆਇਆ ਜ਼ਿਆਦਾ। ਚਲੋ ਮਿਲਦੇ ਹਾਂ ਜੀ ਤੁਹਾਨੂੰ ਘਰੇ ਚੱਲ ਕੇ। ਦੱਸਿਓ ਲਾਈਕ ਕਮੈਂਟ ਕਰਕੇ ਵਲੌਗ ਤੁਹਾਨੂੰ ਸਾਡਾ ਅੱਜ ਦਾ ਕਿਵੇਂ ਦਾ ਲੱਗਾ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।